ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ Vaid Baldev Singh ਜੀ। ਦੋਸਤੋ, ਅੱਜ ਇੱਕ ਬਹੁਤ ਹੀ ਖਾਸ ਨੁਸਖਾ ਜੋ ਸਾਡੇ ਕੋਲ ਬਣਾ ਹੋਇਆ ਹੈ ਜੀ, ਤਾਂ ਤਕਰੀਬਨ ਇਹ ਸਾਡੀ ਮਤਲਬ ਦੀ ਸਾਡੇ ਕਲੀਨਿਕ 'ਤੇ ਬਹੁਤ ਚੱਲਣ ਵਾਲਾ ਰੈਗੂਲਰ ਨੁਸਖਾ, ਜੋ ਕਿ ਮਰਦਾਨਾ ਕਮਜ਼ੋਰੀ, ਪੱਠਿਆਂ ਦੀ ਕਮਜ਼ੋਰੀ, ਸ਼ੂਗਰ ਤੋਂ ਆਈ ਹੋਈ ਕਮਜ਼ੋਰੀ, ਸੁਸਤੀ ਰਹਿਣੀ, ਆਲਸ ਹੋਣਾ, ਥੱਕਿਆ ਥੱਕਿਆ ਰਹਿਣਾ, ਕਿਸੇ ਕੰਮ ਵਿੱਚ ਚਿੱਤ ਨਾ ਕਰਨਾ, ਤਮਾਮ ਜਿੰਨੇ ਵੀ ਸਰੀਰਕ ਕਮਜ਼ੋਰੀ ਹੈ ਉਸ 'ਤੇ ਇਸ ਦਾ ਸੌ ਪਰਸੈਂਟ ਸਾਨੂੰ ਰਿਜ਼ਲਟ ਮਿਲ ਰਿਹਾ ਹੈ। ਤਾਂ ਨੁਸਖਾ ਦੋਸਤਾਂ ਦੀ ਖਿਦਮਤ ਵਿੱਚ ਪੇਸ਼ ਕਰਨ ਲੱਗੇ ਹਾਂ ਜੀ। ਸਭ ਤੋਂ ਪਹਿਲਾਂ ਦਸ ਗ੍ਰਾਮ ਸ਼ਿੰਗਰਫ, ਜੋ ਕਿ ਅਸੀਂ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਦੇ ਹਾਂ, ਉਹ ਆਪਾਂ ਨੂੰ ਚਾਹੀਦੀ ਦਸ ਗ੍ਰਾਮ ਜੀ। ਉਸ ਤੋਂ ਬਾਅਦ ਕੇਸਰ ਜਿਹੜਾ ਪੰਜ ਗ੍ਰਾਮ, ਜੋਂਦ ਬਿਦਸਤਰ ਵੀਹ ਗ੍ਰਾਮ, ਰੇਗਮਾਈ ਨਰ ਵੀਹ ਗ੍ਰਾਮ, ਮਾਲ ਕੰਗਣੀ ਵੀਹ ਗ੍ਰਾਮ, ਅਕਰਕਰਾ ਵੀਹ ਗ੍ਰਾਮ, ਖੁਰਾਸਾਨੀ ਅਜਵਾਇਣ ਦਸ ਗ੍ਰਾਮ, ਸਫੈਦ ਮੁਸਲੀ ਵੀਹ ਗ੍ਰਾਮ, ਸਾਲਮ ਮਿਸ਼ਰੀ ਵੀਹ ਗ੍ਰਾਮ, ਛੋਟੀ ਇਲਾਚੀ ਵੀਹ ਗ੍ਰਾਮ, ਤਬਾਸ਼ੀਰ ਅਸਲੀ ਵੀਹ ਗ੍ਰਾਮ, ਮਗਜ਼ ਮਗਜ਼ ਬਦਾਮ ਦਸ ਗ੍ਰਾਮ, ਮਗਜ਼ ਬਦਾਮ ਦਸ ਗ੍ਰਾਮ। ਸਾਰੀਆਂ ਦਵਾਈਆਂ ਨੂੰ ਕੁੱਟ ਪੀਸ ਕੇ ਅਤੇ ਬਾਅਦ ਵਿੱਚ ਸ਼ਿੰਗਰਫ ਅਤੇ ਕੇਸਰ ਦੀ ਤਕਰੀਬਨ ਦੋ ਤੋਂ ਢਾਈ ਘੰਟੇ ਖਰਲਾਈ ਕਰਨੀ ਹੈ। ਤਾਂ ਉਸ ਤੋਂ ਬਾਅਦ ਇਹ ਆਪਣੇ ਕੋਲ ਜਿਹੜੀ ਦਵਾਈ ਤਿਆਰ ਹੁੰਦੀ ਹੈ। ਚਾਹੇ ਤਾਂ ਤੁਸੀਂ ਇਸ ਦੇ ਇੱਕ ਗ੍ਰਾਮ ਦੇ ਫੁੱਲ ਕੈਪਸੂਲ ਭਰ ਸਕਦੇ ਹੋ ਜਾਂ ਫਿਰ ਤੁਸੀਂ ਇਸ ਨੂੰ ਪੁੜੀਆਂ ਵਿੱਚ ਵੀ ਬੰਨ੍ਹ ਕੇ ਸੇਵਨ ਕਰ ਸਕਦੇ ਹੋ। ਤਾਂ ਮਿਕਦਾਰੇ ਖੁਰਾਕ ਇੱਕ ਗ੍ਰਾਮ ਦੀ ਹੈ, ਤਕਰੀਬਨ ਅੱਧਾ ਕਿਲੋ ਦੁੱਧ, ਰਾਤ ਨੂੰ ਰੋਟੀ ਤੋਂ ਇੱਕ ਘੰਟਾ ਬਾਅਦ ਵਿੱਚ। ਪੰਦਰਾਂ ਤੋਂ ਵੀਹ ਦਿਨਾਂ ਵਿੱਚ ਸਰੀਰ ਵਿੱਚ ਨਵੀਂ ਊਰਜਾ, ਨਵੀਂ ਸ਼ਕਤੀ ਅਤੇ ਨਵੀਂ ਜਵਾਨੀ ਦਾ ਅਹਿਸਾਸ ਹੁੰਦਾ ਹੈ। ਜੋ ਦੋਸਤ ਬਣਾਉਣਾ ਚਾਹੁੰਦੇ ਹਨ, ਬਣਾ ਸਕਦੇ ਹਨ। ਜੋ ਨਹੀਂ ਬਣਾ ਸਕਦੇ, ਉਹ ਸਾਡੇ ਤੋਂ ਮੰਗਵਾ ਸਕਦੇ ਹਨ। ਮੇਰਾ WhatsApp number ਅਠਾਨਵੇਂ ਇੱਕ ਸੌ ਚੁਤਾਲੀ ਜ਼ੀਰੋ ਉਨੱਤੀ ਇਕਾਹਠ। ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।